ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੇ ਅੱਜ ਸਾਡੇ ਨਾਲ ਸੰਸਥਾ ਦੇ ਪ੍ਰਧਾਨ ਸੁਭਾਸ਼ ਵਿਜ ਜੀ, ਤੇ
6 ਨੰਬਰ ਪਲੇਟਫਾਰਮ 6 ਨੰਬਰ ਬਾਜ਼ਾਰ ਦੇ।
6 ਨੰਬਰ ਨਾਨਕ ਬਾਜ਼ਾਰ ਦੇ। ਤੇ ਅੱਜ ਕੁਛ ਮੇਰੇ ਬਾਕਸਰ ਪੰਜਾਬੀ ਵੈਰੀਅਰ ਸਪੋਰਟਸ ਕਲੱਬ ਦੇ, ਤੇ ਅਸੀਂ ਅੱਜ ਜੋ ਕਿ ਬੂਟਿਆਂ ਦੀ ਸੇਵਾ ਕਰ ਰਹੇ ਹਾਂ ਤੇ ਆਏ ਹੋਏ ਹਾਂ। ਤੇ ਜ਼ਰੂਰੀ ਆ ਨਾਲ ਨਾਲ ਰੁੱਖ ਲਾਉਣੇ ਵੀ ਨਾਲ ਨਾਲ ਬਹੁਤ ਜ਼ਰੂਰੀ ਆ। ਤੇ ਸਾਡਾ ਜਿਹੜਾ ਕਲੱਬ ਆ ਪੰਜਾਬੀ ਵੈਰੀਅਰ ਸਪੋਰਟਸ ਕਲੱਬ, ਉਹਨਾਂ ਵੱਲੋਂ ਤੇ ਹੋਰ ਵੀ ਟੀਮ ਆ ਸੰਸਥਾ, ਉਹਨਾਂ ਵੱਲੋਂ ਇਹ ਹੈ ਨਾ ਰੁੱਖ ਲਾਈ ਜਾ ਰਹੇ ਆ। ਤੇ ਆਪਣੇ ਪੰਜਾਬ ਦੇ ਵਿੱਚ ਖੁਸ਼ਹਾਲੀ ਆ ਸਕੇ। ਤੇ ਅਸੀਂ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ। ਪ੍ਰੈਕਟਿਸ ਕਰ ਰਹੇ ਸੀ, ਪ੍ਰੈਕਟਿਸ ਕਰਦੇ ਲੈ ਕੇ ਆਏ ਸਾਨੂੰ। ਹੋਰ ਵੀ ਅੱਗੇ ਇਹਨਾਂ ਸਾਡੇ ਗਰਾਊਂਡ 'ਚ ਇਹਨਾਂ ਨੇ ਬੂਟੇ ਲਾਏ ਆ, ਕਾਫੀ ਥਾਵਾਂ ਤੇ ਲਾਏ, ਅਸੀਂ ਇਹਨਾਂ ਦੇ ਨਾਲ ਜਾਂਦੇ ਰਹਿੰਦੇ ਹਾਂ। ਬਹੁਤ ਵਧੀਆ ਲੱਗਾ ਇਹਨਾਂ ਨਾਲ ਅੱਜ ਵੀ ਇੱਥੇ ਪਹੁੰਚੇ ਅਸੀਂ। ਇਹ ਖੇਤਰਪਾਲ ਜੀ ਦੇ, ਬਾਬਾ ਜੀ ਦੇ ਇੱਥੇ ਅਸੀਂ ਬੂਟੇ ਲਾਏ, ਬਹੁਤ ਵਧੀਆ ਸਾਨੂੰ ਖੁਸ਼ੀ ਹੋਈ ਆ। ਮੈਂ ਹਰ ਕਿਸੇ ਨੂੰ ਕਹਿਣਾ ਚਾਹੂੰਗਾ, ਜੋ ਵੀ ਕੰਮ ਕਰ ਰਿਹਾ ਉਹਦੇ ਨਾਲ ਨਾਲ ਬੂਟਿਆਂ ਦੀ ਵੀ ਜ਼ਰੂਰ ਸੇਵਾ ਕਰੇ ਤਾਂ ਜੋ ਕਿ ਵਧੀਆ ਰਹੇ।
ਠੀਕ ਹੈ। ਲਗਾਏ ਗਏ ਬੂਟੇ। ਆਓ ਜੀ ਆਓ। ਆ ਜਾਓ ਸਰ, ਉੱਥੇ।